ਖਾਨੇ ਆ, ਨੌ ਖਾਨੇ ਆ, ਗਬਲੇ ਖਾਨੇ ਦਾ ਕੋਈ ਰੋਲ ਨਹੀਂ। ਸਾਰਿਆਂ ਦੇ ਵਿੱਚ ਪੰਜ ਪੰਜ ਆ। ਦੇਖੋ, ਦੋ ਇਹ ਚ ਪਈਆਂ, ਇੱਕ, ਦੋ, ਪੰਜ ਬੱਟੀਆਂ ਹੋ ਗਈਆਂ। ਉਧਰਲੇ ਪਾਸੇ ਵੀ ਪੰਜ ਹੋ ਗਈਆਂ, ਉਧਰਲੇ ਪਾਸੇ ਵੀ ਪੰਜ ਆ, ਇੱਧਰ ਨੂੰ ਵੀ ਪੰਜ ਹੋ ਗਈਆਂ ਜੀ। ਠੀਕ ਆ ਜੀ। ਤੇ ਚਾਰ ਬੱਟੀਆਂ ਗੱਭੇ ਪਈਆਂ ਆ ਜਿਹੜੀਆਂ ਵਾਧੂ ਆ। ਇਹ ਆਪਾਂ ਚਾਰ ਬੱਟੀਆਂ ਵੀ ਵਰਤਣੀਆਂ ਆ ਤੇ ਸਾਰੇ ਖਾਨਿਆਂ 'ਚ ਪੰਜ ਪੰਜ ਬੱਟੀਆਂ ਵੀ ਕਰਨੀਆਂ ਆ। ਹੁਣ ਦੇਖਦੇ ਆ ਕਿਹੜਾ ਕਰ ਸਕਦਾ ਜੀ। ਤੁਸੀਂ ਕਰਕੇ ਦੇਖੋ, ਮਾੜੀ ਜਿਹੀ ਟਰਾਈ ਕਰੋ। ਗਿਆਨੀ ਆ ਗਿਆ ਆ ਕੰਪੀਟੀਸ਼ਨ ਦੇ ਵਿੱਚ, ਕਹਿੰਦਾ ਮੈਂ ਕਰਦਾ ਆ। ਬਾਪੂ ਜੀ ਵੀ ਹੈਲਪ ਕਰਨਗੇ। ਭਾਜੀ, ਤੁਸੀਂ ਵੀ ਕਰੋ ਮਾੜੀ ਜੀ ਲਾਗੇ ਹੋ ਕੇ। ਉਹ ਲਾਗੇ ਤਾਂ ਹੋ ਜਾਓ, ਉਧਰ ਹੋ ਜਾਓ ਮਾੜਾ ਜਿਹਾ। ਉਹ ਉਹ ਕੋਈ ਚੱਕਰ ਨਹੀਂ, ਥੋੜਾ ਜ਼ਿਆਦਾ ਦਿਮਾਗ ਹੋ ਜਾਂਦਾ ਬੰਦਾ ਜਦੇ ਸਾਰੇ ਮਿਲ ਕੇ ਕਰਦੇ ਆ। ਮਹਾਰਾਜ, ਦੱਸ ਤੂੰ ਵੀ ਆ ਤਾਂ ਸਹੀ। ਉਹ ਤੂੰ ਕਾ ਇਕੱਠੇ ਕਰਾ ਫੇ ਬਾਅਦ ਚ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਆਹ ਦੇਖ ਲਓ ਜੀ, ਹੁਣ ਇਹ ਪੰਜ ਪੰਜ ਇਹਨਾਂ ਇੱਧਰ ਕਰਤੀ ਆ, ਇੱਕ ਬੱਟੀ ਇੱਧਰ ਹੋ ਗਈ ਆ, ਇੱਕ ਇੱਧਰ ਹੋ ਗਈ ਆ, ਇੱਕ ਬਾਏ ਚਾਰ ਹੋ ਗਈਆਂ, ਇੱਕ ਬਾਏ ਪੰਜ ਹੋ ਗਈਆਂ, ਦੂਜੇ ਪਾਸੇ ਪੰਜ। ਹਾਂਜੀ ਬਾਪੂ ਜੀ, ਦੱਸੋ ਬੈਠ ਕੇ, ਕੋਈ ਚੱਕਰ ਨਹੀਂ, ਕੰਪੀਟੀਸ਼ਨ ਤਕੜਾ ਹੈ ਇਹ। ਇਹ ਬਾਪੂ ਜੀ ਵੀ ਪੁਰਾਣੇ ਮੈਥਮੈਟਿਕਸ ਦੇ ਟੀਚਰ ਆ।
ਦੋ ਰਹਿ ਗਈਆਂ ਆਪਣੇ ਬੱਟੀਆਂ ਆਪਣੇ ਸਹੀ ਆ, ਦੋ ਰਹਿ ਗਈਆਂ ਤੇ ਹੁਣ ਅੱਧਾ ਕਰ ਗਈ।
ਲਾਗਿਓ, ਹੁਣ ਤੁਹਾਨੂੰ ਮੈਂ ਸਿੱਧਾ ਦਿਖਾਊਂਗਾ ਲਾਈਵ ਪ੍ਰਸਾਰਣ।
ਇੱਧਰ ਜਾ ਕੇ ਇੱਧਰ ਕਰ ਗਿਆ, ਪੰਜ ਹੋ ਜਾਣੇ ਇੱਧਰ ਵੀ। ਆਹ ਤਾਂ ਪੰਜ ਹੋ ਗਈਆਂ, ਆਹ ਵੀ ਪੰਜ ਹੋ ਗਈਆਂ, ਆਹ ਵੀ ਪੰਜ ਹੋ ਗਈਆਂ।
ਛੇ ਹੋਣੀਆਂ, ਛੇ ਹੋਣੀਆਂ, ਇਹ ਛੇ ਹੋਣੀਆਂ।
ਤੋਂ ਪੰਜ ਹੋ ਗਈਆਂ ਆ।
ਆਹ ਦੋ ਕੱਢਣੀਆਂ ਹੁਣ।
ਇੱਕ ਮਿੰਟ ਹੋ ਜਾਊ ਬਸ ਕਰ।
ਹਾਂਜੀ, ਉਧਰ ਛੇ ਹੋ ਗਈਆਂ।
ਇਹਦੇ ਛੇ ਹੋ ਗਈਆਂ ਮੈਨੂੰ ਪਤਾ ਲੱਗ ਗਿਆ।
ਤਾਰੀ, ਤੂੰ ਵੀ ਲਾ ਲਾ ਦਿਮਾਗ। ਕੈਸ਼ ਆ, ਦੱਸ ਤੂੰ ਵੀ ਕੁਛ, ਤੇਰਾ ਦਿਮਾਗ ਬਹੁਤ ਤੇਜ਼ ਚੱਲਦਾ ਹੁੰਦਾ ਆ। ਕੈਸ਼ ਆ, ਪਹਿਲੇ ਹੀ ਜਿਹੜੀ ਪਹੇਲੀ ਇਹ ਨਾ ਸੋਲਵ ਕੀਤੀ ਸੀ। ਉਹ ਮੰਗਾ ਵੀ ਆ। ਮੰਗੇ, ਤੂੰ ਵੀ ਦੱਸ ਦੇ ਜੇ ਆ ਕੇ ਦੱਸ ਸਕਦਾ ਹੁੰਦਾ। ਖੁੱਲਾ ਚੈਲੰਜ ਆ ਇਹ ਜੀ, ਜਿਹੜਾ ਮੇਰਾ ਭਰਾ ਇਹਨੂੰ ਸੋਲਵ ਕਰੂਗਾ ਸਾਨੂੰ ਆ ਕੇ ਦੱਸ ਜਾਊਗਾ। ਅਸੀਂ ਇਸ ਐਪੀਸੋਡ ਦੇ ਵਿੱਚ ਇਹਦਾ ਆਨਸਰ ਨਹੀਂ ਦੱਸਣਾ ਹੈਗਾ, ਇਹਦਾ ਆਨਸਰ ਅਗਲੇ ਦੂਸਰੇ 'ਚ ਦੱਸਾਂਗੇ।
ਹੁਣ ਦੋ ਰਹਿ ਗਈਆਂ। ਨਹੀਂ ਕਰਾ ਦੇ।
ਉਧਰ ਹੋ ਕੇ, ਉਧਰ ਨੂੰ ਮੂੰਹ ਕਰਕੇ, ਇੱਧਰ ਨੂੰ ਮਾੜਾ ਜਿਹਾ, ਨਾਲੇ ਇਹਨੂੰ ਖੁੱਲਾ ਰਹਿਣ ਤੋਂ ਦਿਖਦਾ।
ਆਹ ਹੁਣ ਇਹਨਾਂ ਦੇ ਇੱਕ ਵੱਧ ਜਾਣਾ।
ਚੱਲ ਕੈਸ਼, ਦੱਸ ਦੇ, ਮਾੜੀ ਜਿਹੀ ਹੈਲਪ ਕਰਾ।
ਇਹ ਟਾਈਮ ਵਾਲੀ ਥੋੜੀ ਗੇਮ ਆ, ਟਾਈਮ ਲੱਗਣਾ।
ਟਾਈਮ ਲਾਓ ਤੁਸੀਂ, ਇੱਥੇ ਕਿਹੜਾ ਤੁਹਾਨੂੰ ਰੋਕਿਆ ਹੋਇਆ।
ਇਹ ਪੰਜ ਪੰਜ ਕਰਨੀ ਹੈ ਕੱਲ ਕੱਲ ਖਾਨੇ ਚ ਤਾਂ ਆ ਸੈਂਟਰ 'ਚ ਪੰਜ।
ਪੰਜ ਪੰਜ ਕਰਨੀ ਆ। ਉਧਰ ਉਹ ਉੱਥੇ ਜਾ ਕੇ ਭਾਜੀ, ਉਹ ਖਾਲੀ ਜਗ੍ਹਾ 'ਚ।
ਸਾਈ ਚੱਕ ਕਰੇ।
ਲਓ ਜੀ, ਬੰਦੇ ਆਈ ਜਾਂਦੇ ਆ, ਪਤਾ ਕਿਸੇ ਨੂੰ ਲੱਗ ਨਹੀਂ ਰਿਹਾ ਹੈਗਾ।
ਖਾਣੇ ਦੇ ਪੰਜ ਕਰ।
ਅਰੇ ਜਦ ਕਾਪੀ
ਇਹ ਸਾਰੇ ਇੰਟਰਨੈਟ ਵਾਲਿਆਂ ਨੂੰ ਵੀ ਆ, ਫੇਸਬੁੱਕ ਵਾਲੇ ਫਰੈਂਡ ਸਾਰੇ ਆਪਣਾ ਜ਼ੋਰ ਲਾ ਸਕਦੇ ਆ।
ਖਰਾਬ ਨਾ ਕਰ ਗੇਮ ਮੇਰੀ, ਖਰਾਬ ਮੇਰੀ ਗੇਮ ਖਰਾਬ ਨਾ ਮੈਨੂੰ ਦੇਖ ਲੈਣ ਦੇ ਪਹਿਲਾਂ, ਤੂੰ ਜ਼ੋਰ ਵਾਲੀ ਤੈਨੂੰ ਤੇ ਇਹ ਮੇਰਾ ਹੱਥ ਲਾ ਕੇ ਥੋੜ੍ਹਾ ਜਿਹਾ।
ਮੁਕਾਬਲਾ ਪੂਰੇ ਜ਼ੋਰ ਤੇ ਆ, ਦਿਮਾਗ ਪੂਰਾ ਉਲਝਿਆ ਪਿਆ ਆ।
ਪੰਜ ਪੰਜ ਛੇ ਹੂੰ ਇੱਥੇ ਤਿੰਨ ਬਾਹਰ ਜਾਵੇ ਆ।
ਆਵੇ ਕਿੱਦਾਂ ਆਵੇ ਮੈਂ
ਥੋੜਾ ਕੱਟ
ਹੁਣ ਦੇਖੀ ਚਲੋ, ਇਹ ਕੰਮ ਵੱਧਦਾ ਜਾ ਰਿਹਾ ਆ,
ਉਹ ਪੰਜ ਹੈ ਨਾ, ਆ ਛੇ ਇੱਧਰ ਆ ਗਈ।
ਪੰਜ ਆ ਆ ਇਹਦੇ ਚੱਕਰ ਹੋਏ ਬਸ
ਮੁਕਾਬਲਾ ਫਸਿਆ ਪਿਆ ਅਜੇ, ਪਤਾ ਕਿਸੇ ਨੂੰ ਕੁਝ ਨਹੀਂ ਲੱਗ ਰਿਹਾ ਹੈਗਾ। ਦੇਖ ਲਓ, ਅਜੇ ਜ਼ੀਰੋ ਤੇ ਸ਼ੁਰੂ ਹੋ ਕੇ ਤੇ ਜ਼ੀਰੋ ਤੇ ਬੈਠੇ ਆ।
ਯਾਰ। ਮੈਂ ਇਹ ਤਾਂ ਮੈਂ ਲਾਤੀਆਂ ਆ, ਦੋ ਹੋਰ ਦਿਖਣੀਆਂ।
ਯਾਰ ਚੱਕ ਕੇ ਇੱਧਰ ਆ ਗਏ ਉਹਨੇ।
ਨਹੀਂ, ਛੇ ਬਣ ਗਏ ਯਾਰ ਇਹ। ਆਹ ਛੇ
ਬੋਲੋ ਵੀ ਬੋਲੋ ਵੀ, ਆਪਦੇ ਵੀ ਡਿਸਕਸ਼ਨ ਕਰੋ।
ਪਤਾ ਹੀ ਕਹੀ ਜਾਂਦੇ ਆ, ਛੇ ਬਣ ਗਏ। ਖੜ ਜਾ, ਹੁਣ ਮੈਂ ਤੈਨੂੰ ਦੱਸ ਦਿੰਦਾ ਯਾਰ। ਠੀਕ ਹੈ,
ਬਣ ਗਈਆਂ।
ਚੌਕੋ ਚੱਪ ਚੱਪ ਦੋ ਚੱਪ ਕਰੋ ਚੱਪ।
ਆਹ ਬਾਪੂ ਜੀ ਨੇ ਵੀ ਦੱਸਤਾ ਆ,
ਪੰਜ ਪੰਜ
ਲਾਗੇ ਹੋ ਗਿਆ ਕੰਮ, ਇੱਕ ਚ ਰਹਿ ਗਈਆਂ ਛੇ ਬਸ। ਆਹ ਦੇਖ ਲਓ, ਲਾਗੇ ਕਰ ਲਿਆ ਬੰਦਿਆਂ ਨਾਲ,
ਆ ਛੇ ਰਹਿ ਗਏ।
ਆਹ ਇਹ ਸੀ ਨਾ।
ਇੱਕ ਚ ਛੇ ਰਹਿ ਗਈਆਂ ਆ ਹੁਣ, ਫੇਰ ਉਹ ਚ ਛੇ ਹੋ ਗਈਆਂ।
ਇੱਕ ਰੋਜ਼ਾ ਇੱਕ ਰੋਜ਼ਾ ਦੇ ਬਸ ਹੋ ਗਈਆਂ ਨੇ, ਹੋ ਗਿਆ ਹੋ ਗਿਆ ਹੋ ਗਿਆ, ਨਹੀਂ ਹੋਈ ਜਿੰਨੇ ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ।
ਹੁਣ ਦੋਵਾਂ ਦੋਵਾਂ ਚ ਛੇ ਛੇ ਹੋ ਗਈਆਂ,
ਪੰਜ ਪੰਜ ਚਾਰ ਇਹ ਚੱਕ ਦੇ ਇੱਕ ਵੀ ਰੱਖ। ਕਿੰਨੀਆਂ ਹੋ ਗਈਆਂ?
ਇੱਧਰਲੇ ਚ ਛੇ ਰਹਿ ਗਈਆਂ,
ਇੱਧਰ ਛੇ ਗਈਆਂ ਨਾ। ਇਹ ਰੁਕ ਜਾ, ਇਹ ਚੱਕਣੀ ਨਹੀਂ ਚੱਕਣੀ ਨਹੀਂ। ਇੱਧਰ ਨੂੰ ਤਾਂ ਪੰਜ ਹੋ ਗਈਆਂ ਹੁਣ, ਇੱਧਰ ਨੂੰ ਪੰਜ ਹੋ ਗਈਆਂ, ਇੱਧਰ ਨੂੰ ਪੰਜ ਹੋ ਗਈਆਂ, ਇੱਧਰ ਨੂੰ ਪੰਜ ਹੋ ਗਈਆਂ। ਬੱਤੀ ਰਹਿ ਗਈ ਇੱਕ ਹੁਣ। ਠੀਕ ਆ, ਇੱਧਰ ਨੂੰ ਪੰਜ, ਇੱਧਰ ਨੂੰ ਪੰਜ, ਇੱਧਰ ਨੂੰ ਪੰਜ, ਇੱਧਰ ਨੂੰ ਪੰਜ, ਇੱਕ ਵੱਟੀ ਰਹੀ ਪੰਜ ਲਾਉਣ ਵਾਲੀ।
ਇੱਕ ਵੱਟੀ ਰਹਿ ਗਈ ਆ, ਲਾਗੇ ਪਹੁੰਚ ਗਏ ਆ, ਪਰ ਉਹੀ ਕੰਮ ਖਰਾਬ ਕਰ ਰਹੀ ਆ।
ਖੜਦਾ ਜਾ ਇੱਕ ਮਿੰਟ, ਖੜਦਾ ਯਾ ਯਾਰ ਇੱਕ ਮਿੰਟ।
ਤਾਰੀ ਵੀ ਆਪਦਾ ਦਿਮਾਗ ਦੱਸ ਰਿਹਾ। ਦੇਖੋ ਜੀ, ਇੰਟੈਲੀਜੈਂਟ ਬॉय ਆ ਇਹ, ਬੀਏ ਐਮਏ ਕਰਕੇ ਪਲੇਟਾਂ ਹੀ ਛੱਕਦਾ ਸ਼ਟਰਿੰਗ ਦੀਆਂ।
ਉਹ ਖੜਦਾ ਜਾਓ ਯਾਰ ਇੱਕ, ਤੁਸੀਂ ਉਹ ਦਿਮਾਗ ਚ ਤਾਂ ਉਹੀ ਖਰਾਬ ਕਰੀ ਜਾਂਦੇ ਮੇਰਾ।
ਆ ਮਹਾਰਾਜ ਕੈਸ਼, ਹੱਥ ਪਰੇ ਰੱਖ, ਹੱਥ ਪਰੇ।
ਹੱਥ ਪਰੇ ਕਰੋ। ਹਾਂ, ਦੌੜ ਬਸ ਮੇਰਾ
ਮੈਨੂੰ ਲੱਗਦਾ ਨਹੀਂ ਹੋਣਾ ਇਹ, ਇਸ ਕਰਕੇ ਵੀ
ਹੋਊਗਾ ਭਾਜੀ।
ਜੀ ਸਾਰਿਆਂ ਦਾ ਜ਼ੋਰ ਲੱਗ ਰਿਹਾ ਪੂਰਾ। ਘੰਟਾ ਇੱਕ ਹੋ ਗਿਆ, ਇੱਕ ਘੰਟਾ ਹੋ ਗਿਆ, ਬੰਦੇ ਵੀ ਕੰਮ ਤੋਂ ਖੜੇ ਆ। ਦੇਖੋ ਕੁਛ ਨਹੀਂ ਅੱਜ ਕੀਤਾ ਹੈਗਾ, ਦੋ ਕੇ ਪਲੇਟਾਂ ਪਾਈਆਂ ਆ। ਆ ਹੋਰ ਆ ਆਹ ਮੰਗਾ ਕਹਿ ਰਿਹਾ ਮੈਂ ਕਰ ਦੇਣਾ।
ਘੰਟਾ ਹੋ ਗਿਆ ਜੇ।
ਜਾਂ ਪੁੱਤ।
ਅੱਜ ਦਾ ਪੰਜ ਪੰਜ ਆਹ ਲਾਈਨਾਂ ਚ, ਪੰਜ ਆਹ ਲਾਈਨ ਚ, ਪੰਜ ਐਚ ਆ, ਪੰਜ ਐਚ ਆ। ਠੀਕ ਆ ਜੀ, ਆਪ ਸਾਰੀਆਂ ਲਾਈਨਾਂ 'ਚ ਪੰਜ ਪੰਜ ਕਰਨੇ ਆ। ਆ ਚਾਰ ਬ- ਜਿਹੜੀਆਂ ਆ ਬੱਟੀਆਂ, ਇਹ ਵੀ ਵਿੱਚੇ ਐਡ ਕਰਨੀਆਂ ਆ। ਹੁਣ ਤੁਹਾਨੂੰ ਐਡ ਕਰਕੇ ਤੈਨੂੰ ਪੰਜ ਪੰਜ ਕਰਕੇ ਦਿਖਾਵਾਂਗੇ, ਕਿਉਂ ਹੋਇਆ ਨਹੀਂ ਕਿਸੇ ਤੋਂ। ਆ ਹੁਣ ਦੇਖ ਲਓ, ਆਹ ਬੱਟੀ ਆ ਜਿਹੜੀ ਇੱਥੇ ਰੱਖ ਦੇਣੀ ਆ, ਆਹ ਚੱਕ ਕੇ ਇੱਥੇ ਰੱਖ ਦੇਣੀ ਆ, ਆਹ ਇੱਥੇ ਰੱਖ ਦੇਣੀ ਆ, ਆਹ ਇੱਥੇ ਰੱਖ ਦੇਣੀ ਆ, ਆਹ ਜਿਹੜੀ ਆ ਇੱਥੇ ਰੱਖ ਦੇਣੀ ਆ, ਆਹ ਇੱਥੇ ਰੱਖ ਦੇਣੀ ਆ, ਆਹ ਜਿਹੜੀ ਆ ਫਿਰ ਇੱਥੇ ਰੱਖ ਲੈਣੀ ਆ, ਇਹਨੂੰ ਇੱਥੇ ਰੱਖ ਦੇਣਾ, ਆਹ ਜਿਹੜੀ ਆ ਇੱਥੇ ਕਰਕੇ ਆਹ ਇੱਥੇ ਲਿਆਣੀ ਆ, ਆਹ ਜਿਹੜੀ ਇੱਧਰ ਕਰ ਦੇਣੀ ਆ, ਆਹ ਇੱਥੇ ਕਰ ਦੇਣੀ ਆ, ਤੇ ਆਹ ਇੱਥੇ ਕਰਕੇ ਆਹ ਜਿਹੜੀ ਇੱਥੇ ਕਰਤੀ, ਤੇ ਆਹ ਵੱਟੀ ਇੱਥੇ। ਆਹ ਚੈੱਕ, ਇੱਕ ਮਿੰਟ ਰੁਕ ਜਾਓ। ਪੰਜ ਪੰਜ ਛੇ, ਇੱਕ ਇੱਥੇ ਆ ਗਈ, ਆਹ ਇੱਥੇ ਆ ਗਈ। ਆਹ ਹੁਣ ਕਰੋ ਤਾਂ ਚੈੱਕ, ਬੱਟੀਆਂ ਪੂਰੀਆਂ ਹੀ ਆ, ਸਾਰੀਆਂ ਹੋ ਗਈਆਂ ਵਿੱਚ ਜਮਾ। ਇੱਕ ਦੋ ਤਿੰਨ ਚਾਰ ਪੰਜ ਹੋ ਗਿਆ ਆ ਲਾਈਨ 'ਚ। ਆਹ ਦੇਖੋ, ਇੱਕ ਦੋ ਤਿੰਨ ਚਾਰ ਪੰਜ ਹੋ ਗਈਆਂ ਇਹ 'ਚ ਵੀ।
ਇਹ ਬੱਟੀਆਂ ਦੀ ਗਿਣਤੀ ਸੋਲਾਂ ਆ।
ਇੱਧਰ ਦੇਖੋ, ਇੱਕ ਦੋ ਤਿੰਨ ਚਾਰ ਪੰਜ, ਇੱਕ ਦੋ ਤਿੰਨ ਚਾਰ ਤੇ ਇੱਕ ਪੰਜ, ਸਾਰੇ ਪਾਸੇ ਹੋ ਗਈਆਂ ਪੰਜ ਪੰਜ।
ਸੋਲਾਂ।
ਹੁਣ ਹੈਗਾ ਕੋਈ ਸ਼ੱਕ?
ਇਹ ਗਿਣਤੀ ਇਹਦੀ ਸੋਲਾਂ ਆ।
ਆ ਛੇ ਨਹੀਂ ਹੈਗੀਆਂ।